ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਤੇ ਅੱਜ ਹੈਗੀ ਆ ਪੰਜ ਜਨਵਰੀ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਣ। ਤੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਆਂਗੇ ਗੁਰੂ ਘਰ। ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਤੇ ਉਦੋਂ ਬਾਅਦ ਤਾਂ ਆਪਾਂ ਚੱਲਾਂਗੇ ਘਰ ਬਣਾਉਣ ਵਾਲੀ ਥਾਂ ਤੇ ਤੇ ਮਿਸਤਰੀ ਦੇ ਕੰਮ ਦਿਖਾਵਾਂਗੇ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਹਾਂਜੀ, ਮੈਂ ਅਖੰਡ ਪਾਠ ਸਾਹਿਬ ਦੇ ਭੋਗ ਤੇ ਮੈਂ ਜਾ ਆਇਆ ਤੇ ਹੁਣ ਆਪਾਂ ਚੱਲਦੇ ਆਂਗੇ ਉੱਥੇ ਤੇ ਦਿਖਾਉਣੇ ਆਂਗੇ ਮਿਸਤਰੀ ਦੇ ਕੰਮ ਘਰ। ਤੇ ਇੱਕ ਮੈਂ ਗੱਲ ਦੱਸ ਦਿਆਂ ਵੀ ਜਿਹੜਾ ਆਪਾਂ ਇਹ ਘਰ ਪਾ ਰਹੇ ਹਾਂ, ਇਹ ਕੋਈ ਆਪਾਂ ਸ਼ੌਂਕ ਨੂੰ ਨਹੀਂ ਪਾਉਂਦੇ ਵੀ ਇੱਕ ਜਿਵੇਂ ਊਂ ਪਾਉਣੇ ਹੁੰਦੇ ਆਂਗੇ ਆਪਾਂ ਖੁਸ਼ੀ 'ਚ, ਸ਼ੌਂਕ 'ਚ। ਇਹ ਆਪਾਂ ਪਾ ਰਹੇ ਹਾਂ ਮਜਬੂਰੀ 'ਚ, ਮਜਬੂਰੀ 'ਚ ਪਾ ਰਹੇ ਆਂਗੇ। ਤੇ ਮਜਬੂਰੀ ਕੀ ਹੈਗੀ ਉਹ ਮੈਂ ਕਿਸੇ ਦਿਨ ਫੇਰ ਦੱਸੂਗਾ, ਠਹਿਰ ਕੇ ਦੱਸਾਂਗੇ ਜੀ ਮਜਬੂਰੀ ਕੀ ਸੀ। ਤੇ ਬਾਕੀ ਮੈਂ ਕਿਹਾ ਵੀ ਇੱਕ ਵਾਰੀ ਦੱਸ ਦਈਏ ਵੀ ਇਹ ਇੱਕ ਤਾਂ ਪਾਉਂਦੇ ਹੁੰਦੇ ਆ ਵੀ ਖੁਸ਼ੀ 'ਚ, ਉਵੇਂ ਨਹੀਂ ਆਪਾਂ ਪਾਉਂਦੇ, ਆਪਣੀ ਮਜਬੂਰੀ ਹੈਗੀ ਤੇ ਤਾਂ ਕਰਕੇ ਉਹ ਆਪਾਂ ਫੇਰ ਕਿਸੇ ਦਿਨ ਦੱਸਾਂਗੇ। ਤੇ ਆਜੋ ਫਿਰ ਉੱਥੇ ਹੀ ਮਿਲਦੇ ਹਾਂ। ਲਓ ਜੀ, ਵਿੰਡੋ ਤੇ ਡੋਰ ਬਣ ਕੇ ਆ ਗਏ ਅੱਜ। ਪੰਜ ਦਰਵਾਜ਼ੇ ਆ। ਵਿੱਚ ਆਹ ਸਰਗੇ ਜਿਹੇ ਵੀ ਪਵਾ ਲਏ ਆਪਾਂ, ਦੋ ਆਹ ਛੋਟੇ ਰੋਸ਼ਨਦਾਨ ਜੇ, ਬਾਹਰੋਂ ਕਿੰਨਾ ਚਾਰ। ਆਹ ਕੁੰਡੇ ਨੂੰ ਪੰਜ ਆ ਗਏ। ਆਹ ਥੋੜ੍ਹਾ ਜਿਹਾ ਚੌੜਾ ਬਣਵਾਇਆ ਮੇ ਮੇਨ ਐਂਟਰੈਂਸ ਦਾ, ਬਾਕੀ ਸਾਰੇ ਅੱਡੋ ਅੱਡ ਆ। ਤੇ ਅੱਜ ਇੱਕ ਇੱਕ ਰਦਾ ਲਾ ਕੇ ਮਿਸਤਰੀ ਨੇ ਡੀ ਪੀ ਸੀ ਪਾਉਣੀ ਸ਼ੁਰੂ ਕਰਤੀ। ਇੱਕ ਇੱਕ ਰਦਾ ਲਾ ਕੇ ਇੰਨੀ ਮੋਟੀ ਇੱਕ ਕੰਧ ਦੀ ਪਾਈ ਹੈ ਹਜੇ, ਬਾਕੀ ਦਿਖਾਉਣੇ ਆ ਫੇਰ। ਹੁਣ ਤਾਸ਼ ਖੇਡੀ ਜਾਂਦੇ ਆ। ਲਓ ਜੀ, ਇੱਟਾਂ ਦੀ ਟਰਾਲੀ ਅੱਜ ਹੋਰ ਆ ਗਈ। ਡੀਪੀਸੀ ਦਾ ਕੰਮ ਚੱਲ ਰਿਹਾ ਪਾਉਣ ਦਾ। ਅੱਜ ਸਿੱਧੀ ਵਾੜ ਲਈ ਇੱਥੇ ਟਰਾਲੀ। ਇੱਧਰ ਸਾਰੇ ਕਿਤੇ ਪਾਤੀ। ਲਓ ਜੀ, ਇੱਕ ਗੇੜਾ ਆਪਾਂ ਮੰਗਾਇਆ ਟਾਈਲਾਂ ਦਾ ਡਿਜ਼ਾਈਨ ਡਿਜ਼ੂਨ ਬਣਾਉਣ ਵਾਸਤੇ। ਦੋ ਹਜ਼ਾਰ ਟਾਇਲ ਮੰਗਾਈ ਆ। ਲਓ ਜੀ, ਬਰੇਤੀ ਆਪਣੇ ਕੋਲੇ ਇੰਨੀ ਕੁ ਰਹਿ ਗਈ, ਇਹ ਮੰਗਾਵਾਂਗੇ ਕੱਲ੍ਹ ਨੂੰ। ਇੱਥੇ ਆਪਾਂ ਵੱਟ ਜੀ ਕਰ ਦਈਏ ਥੋੜ੍ਹੀ ਵੀ ਜੇ ਮੀਂਹ ਮੂੰਹ ਆ ਗਿਆ ਬਾਈ ਚਾਂਸ ਤੇ ਪਾਣੀ ਅੰਦਰ ਨਾ ਜਾਵੇ, ਕਿਉਂਕਿ ਅੰਦਰਲਾ ਹਜੇ ਨੀਵਾਂ ਗਾ। ਕੱਲ੍ਹ ਨੂੰ ਮਿੱਟੀ ਸਟਾਵਾਂਗੇ, ਹੋਰ ਹਜੇ ਪੰਜ ਦਸ ਟਰਾਲੇ ਹੋਰ ਪੈ ਜਾਣਗੇ। ਇੱਧਰ ਖੜ੍ਹੀ ਹੈ ਜੀਪ। ਲਓ ਜੀ, ਡੀਪੀਸੀ ਲੱਗ ਗਈ ਆ ਸਾਰੇ ਕਿਤੇ, ਇੰਨੀ ਇੰਨੀ ਮੋਟੀ। ਕਾਗਜ਼ ਵੀ ਲਿਆਂਦਾ ਆਪਾਂ ਤੇ ਉਹ ਪਾਵਾਂਗੇ ਕੱਲ੍ਹ ਨੂੰ, ਜਿਹੜਾ ਲੁੱਕ ਕਾਗਜ਼ ਵੱਜਦਾ। ਆਹ ਕੰਧਾਂ ਚਾਰ ਇੰਚੀ ਆ, ਆ ਵੀ ਉਹ ਪਿਆ ਕਾਗਜ਼ ਰੇਹੜੀ ਤੇ, ਲੁੱਕ ਕਾਗਜ਼ ਵੱਜਦਾ ਮੋਟਾ, ਉਹ ਕੱਲ੍ਹ ਨੂੰ ਦਿਖਾਵਾਂਗੇ। ਚੁਗਾਠਾਂ ਜਿਹੀਆਂ ਵੀ ਆ ਗਈਆਂ ਸੀ ਅੱਜ ਬਣ ਕੇ। ਬਾਕੀ ਆਪਾਂ ਰੱਖਤੀਆਂ ਅੰਦਰ। ਮਿੱਟੀ ਆ ਖੂਹ ਬਣਿਆ ਪਿਆ, ਇਹ ਪਾਵਾਂਗੇ ਕੱਲ੍ਹ ਨੂੰ ਮਿੱਟੀ। ਕੱਲ੍ਹ ਨੂੰ ਲੱਗਣਗੇ ਇੱਧਰ, ਉਹ ਲਾਉਣਗੇ ਟਰਾਲੇ। ਤੇ ਇੱਟਾਂ ਆਹ ਮੰਗਾ ਲਈਆਂ ਸੀ ਆਪਾਂ ਦੋ ਹਜ਼ਾਰ ਇੱਟ ਤੇ ਦੋ ਹਜ਼ਾਰ ਹੀ ਟਾਇਲ ਮੰਗਾ ਲਈ ਡਿਜ਼ਾਈਨ ਡਿਜ਼ੂਨ ਬਣਾਉਣ ਵਾਸਤੇ। ਹੁਣ ਮਾੜੇ ਜਿਹੇ ਦਿਸਣ ਲੱਗਿਆ ਕਮਰੇ ਕੁਮਰੇ ਜਿਹੇ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ। ਤੇ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।